ਮੇਰੀ ਗੱਲ ਸੁਣ, ਮੈਂ ਚੱਲੀ ਆਂ ਉਹ ਭੈਣ ਜੀ ਕੇ। ਜੋਤੀ ਵੀ ਉੱਧਰ ਗਈ ਹੋਈ ਆ, ਹੈ ਨੀ ਘਰ। ਮੈਂ ਦੁਪੱਟੇ ਧੋ ਕੇ ਸੁੱਕਣੇ ਪਾਏ ਆ, ਜਰੀ ਕੁ ਨੂੰ ਲਾਹ ਲਈਂ, ਫਿਰ ਧੁੱਪ 'ਚ ਰੰਗ ਖਰਾਬ ਹੋਣਾ ਐ।
ਲਾਹ ਲੈਂਦਾ। ਗਰਮੀ ਬੜੀ, ਬਾਹਰ ਨਿਕਲਣ ਨੂੰ ਦਿਲ ਕਰਦਾ। ਆਪ ਜਾ ਕੇ ਬਹਿ ਗਈ ਆ, ਚੁੰਨੀਆਂ ਲਾਹ ਲਈਂ, ਰੰਗ ਫਿੱਕਾ ਹੋ ਜਾਣਾ। ਆਪੇ ਲਾਹੂਗੀ ਆ ਕੇ। ਹਾਂ, ਕੁੜੀ ਨੂੰ ਵੀ ਨਾਲੇ ਲਾ ਕੇ ਤਾਂ ਬਹਿ ਗਈ ਆ। ਹਾਂ, ਹਾਂ, 10 ਮਿੰਟ ਕਰ ਲਵਾਂ ਆਰਾਮ, ਫੇਰ ਦੇਖਦਾ।
ਹਾਏ ਰੱਬਾ, ਮੇਰੇ ਚੁੰਨੀਆਂ ਬਾਹਰ ਹੀ ਟੰਗੀਆਂ ਹੋਈਆਂ ਵਾ। ਮੈਨੂੰ ਲੱਗਦਾ ਫੇਰ ਸੌਂ ਗਿਆ ਉੱਠ ਕੇ, ਕੁਰਸੀ ਤੋਂ ਉੱਠਿਆ ਹੋਣਾ, ਸੌਂ ਗਿਆ ਹੋਣਾ ਵਾ। ਦੱਸ, 2 ਘੰਟੇ ਹੋ ਗਏ, ਚੁੰਨੀਆਂ ਮੇਰੇ ਧੁੱਪੇ ਹੀ ਸੜਦੀਆਂ, ਰੰਗ ਖਰਾਬ ਹੋਇਆ। ਲਾਹ ਕੇ ਲੈ ਚੱਲਦੀ ਆਂ, ਹੁਣ ਦੇਖਦੀ ਆਂ ਇਹਨੂੰ। ਚੱਲ ਮਣਾ। ਓ ਸੁਣਦਾ ਨਹੀਂ?
ਹਾਂ, ਹਾਂ।
ਮੈਂ ਕੀ ਕਹਿ ਕੇ ਗਈ ਸੀ? ਮੈਂ 2 ਘੰਟੇ ਬਾਅਦ ਮੁੜੀ ਆ। ਆਹ ਚੁੰਨੀਆਂ ਵੀ ਸਾਰੀਆਂ ਸੁੱਕ ਸੁੱਕ ਕੇ ਦੇਖ ਲੈ, ਰੰਗ ਖਰਾਬ ਹੁੰਦਾ ਚੁੰਨੀਆਂ ਦਾ।
ਓ ਆਹੋ।
ਲਾਹ ਕੇ ਲੈ ਆਂਦਾ।
ਰੰਗ ਖਰਾਬ।
ਹੋਰ ਉੱਥੋਂ ਉੱਠਿਆ ਹੋਣਾ, ਇੱਥੇ ਬਹਿ ਗਿਆ।
ਧੁੱਪ ਕਿੰਨੀ ਆ ਵਾ?
ਧੁੱਪ ਕਿੰਨੀ ਬਾਹਰ।
ਤੇਰੀਆਂ ਚੁੰਨੀਆਂ ਦਾ ਰੰਗ ਨਾ ਖਰਾਬ ਹੋਵੇ, ਮੇਰਾ ਭਾਵੇਂ ਹੋ ਜਾਵੇ ਧੁੱਪ ਦੇ ਨਾਲ।
ਹੋਰ ਤੇਰੇ ਤੇ ਨਹੀਂ ਨਾ ਲੱਗਾ ਸੀ ਧੁੱਪ ਜੋ ਕਾਸਟਿਕ ਸੋਡਾ ਜਿਹਾ ਰੰਗ
ਤੂੰ ਜਾ, ਬਹਿ ਜਾ, ਸੀਗਾ। ਕੰਮ ਕਰ ਆਪਣਾ, ਹਾਂ।
ਉੱਠ ਜਾ ਹੁਣ।
ਉੱਠ ਖੜੂੰਗਾ ਮੈਂ, ਹਾਂ।
ਦੱਸ ਮੈਂ ਇਸ ਆਲਸੀ ਦਾ ਕੀ ਕਰਾਂ? ਚਲੋ।
ਚੱਲ ਜੇ ਆ ਗਏ, ਉਹ ਖਾਣ ਖੂਣ ਬਣਾ ਲਾ ਮਾੜਾ ਮੋਟਾ ਕੋਈ, ਭੁੱਖ ਲੱਗੀ ਹੋਵਾ।
ਹੋਰ ਖਾਣ ਲਈ ਬਣਾਵਾਂ ਤੇਰੇ ਲਈ ਹੁਣ ਇੰਨੀ ਗਰਮੀ 'ਚ?
ਹਾਂ, ਬਣਾ ਲਾ।
ਪਕੌੜੇ।
ਪਕੌੜੇ ਬਣਾ ਲਾ।
ਲੈ ਹੋਰ ਪਕੌੜੇ ਬਣਾ ਲਾ ਗਰਮੀ ਦੇ ਤਾਂ। ਆਪ ਦਾ ਤੇਰਾ ਰੰਗ ਉਹ ਖਰਾਬ ਹੁੰਦਾ ਏ ਧੁੱਪੇ ਨਿਕਲਦਿਆਂ ਨੂੰ, ਮੈਨੂੰ ਨੀ ਗਰਮੀ ਲੱਗਦੀ ਹੈਗੀ? ਨਿਆਣਿਆਂ ਨੇ ਆਣਾ 4 ਦਿਨ, ਏਡੀ ਤੂੰ ਮੇਰੇ ਜਲੂਸ ਕਢਾਏਂਗਾ ਹੁਣ।
ਕੁਛ ਨੀ।
ਆਲਸ ਪਾ ਪਾ ਕੇ, ਹੋਰ ਕਿਆ?
ਹਾਂ, ਨਿਆਣੇ ਆਪਣੇ ਘਰ ਸਾਰੇ ਏਦਾਂ ਹੀ ਕਰਦੇ ਆ।
ਹੋਰ ਨਿਆਣੇ ਤਾਂ ਕਰਦੇ, ਤੂੰ ਸਿਆਣਾ ਬਿਆਣਾ ਹੋ ਕੇ ਕਰਦਾ ਵਾ।
ਕੋਈ ਨੀ।
ਆਲਸ ਪਾਇਆ ਹੋਇਆ। ਚੱਲ ਉੱਠ ਜਾ ਹੁਣ, ਉੱਠ ਚੱਲ।
ਮੈਂ ਉੱਧਰ ਸੌਣਾ ਜਾ ਕੇ, ਤੂੰ ਕਿਤੇ ਟਾਈਮ ਟਾਈਮ ਨਾਲ ਪੈਣ ਦਿੰਦੀ ਆ।
ਹੋਰ ਸੌਂਦਾ ਉੱਧਰ ਜਾ, ਉੱਧਰ ਨਾ ਜਾ ਕੇ ਸੌਂ ਜੀਂ। ਕੰਮ ਲੱਗ ਜਾ, ਕੋਈ ਕੰਮ ਧੰਦਾ ਵੀ ਕਰ ਲਿਆ ਕਰ।
ਉਹ ਪਰਚੀਆਂ ਕੱਟਣੀਆਂ ਅੱਜ, ਪਰਚੀਆਂ ਕੱਟ ਹੋਣੀਆਂ ਵਾ ਦਾਣਿਆਂ ਵਾਲੀਆਂ।
ਕੋਈ ਨਹੀਂ, ਚੱਲ।
ਕੋਈ ਨਹੀਂ, ਨਹੀਂ, ਉੱਠ ਕੇ, ਮੀਂਹ ਪੈ ਪੈ ਕੇ ਹਟਿਆ, ਗਮਲੇ ਗੋਡੀ ਕਰ ਦੋ ਮਾੜੀ ਮਾੜੀ।
ਕੀ ਤੂੰ ਸਵੇਰੇ ਉੱਠ ਕੇ ਰੌਲਾ ਪਾ ਕੇ ਬਹਿ ਜਾਂਦੀ ਆ ਤੂੰ।
ਤੇ ਉੱਠ ਕੇ ਉਹ ਕਰੋ। ਸਵੇਰੇ ਆ?
ਹਾਂ। ਕੀ?
10 ਵੱਜਣ ਲੱਗੇ, 11 ਕੁ ਵਜੇ ਪਰਚੀਆਂ ਵਾਲੇ ਨੇ ਆ ਜਾਣਾ, ਉੱਠ ਕੇ ਫੇਰ 10 ਕੁ ਮਿੰਟ ਲਾ ਦੋ ਉੱਥੇ।
ਕੋਈ ਨਹੀਂ, ਕਰੋ। ਤੇ ਗਮਲਿਆਂ 'ਚ ਪਤਾ ਨਹੀਂ ਕੀ ਗਮਲੇ, ਗਮਲੇ, ਗਮਲਿਆਂ 'ਚ ਤੇ ਕਿਤੇ ਝੋਨਾ
ਉਹ ਕੁਛ ਨਹੀਂ ਹੈਗਾ, ਤੁਸੀਂ ਕਰਕੇ ਤੇ ਫੇਰ ਜਾਓ, ਪਰਚੀਆਂ ਕਟਾ ਕੇ ਆਓ। ਪਿਛਲੀ ਵਾਰ ਵੀ ਨਹੀਂ ਪਰਚੀ ਕਟਾ ਕੇ ਆਏ।
ਆਰਾਮ ਕਰਨਾ ਹੁੰਦਾ ਸਵੇਰੇ ਸਵੇਰੇ, ਤੂੰ ਬਹਿ ਜਾਂਦੀ ਰੌਲਾ ਪਾ ਕੇ, ਪਤਾ ਨਹੀਂ ਕੀ ਤੈਨੂੰ ਆਦਤਾਂ ਪਈਆਂ।
ਆਰਾਮ ਹੀ ਕਰਦਾ ਏ, ਕੋਈ ਗੱਲ ਨਹੀਂ। ਚੱਲ ਚੱਲ, ਉੱਥੇ ਉਹ ਮਾੜੇ ਜਿਹੇ ਕਰ ਦੇ, ਗਮਲਿਆਂ ਦੀ ਗੋਡੀ ਕਰ ਦੇ, ਫੇਰ ਪਰਚੀ ਕਟਾਣ ਚੱਲ ਜਾਈਂ।
ਕੋਈ ਨਹੀਂ, ਕਰ ਦਿੰਦਾ। ਹਾਂ। ਕੀ ਸਵੇਰੇ ਸਵੇਰੇ ਜਿੱਦਾਂ ਉਹ ਤਾਂ ਪਤਾ
ਕੋਈ ਗੱਲ ਨਹੀਂ, ਸਵੇਰੇ ਸਵੇਰੇ, ਸਵੇਰੇ ਉੱਠ ਕੇ ਖਾ ਪੀ ਕੇ ਫੇਰ ਸੌਂ ਗਿਆ।
ਗਮਲੇ ਲਾਈ ਰੱਖਦੀ, ਗਮਲੇ ਗੁੱਡ ਲਾ, ਕਦੀ ਆਹ ਕਰ ਲਾ, ਕਦੀ ਆਹ ਕਰ ਲਾ।
ਆਲਸ ਹੀ ਨਹੀਂ ਛੱਡਣਾ ਹੈਗਾ।
ਗਮਲੇ ਨਾ ਹੋਏ, ਪਤਾ ਨਹੀਂ ਕੀ ਝੋਨਾ ਬੀਜਣਾ, ਜਦੋਂ ਦੇਖ ਲਓ ਗਮਲੇ, ਕਦੀ ਕੁਛ ਕਰ ਲਾ, ਕਦੀ ਕੁਛ ਕਰ ਲਾ। ਮਾੜਾ ਜਿਹਾ ਕਰਨਾ ਹੁੰਦਾ, ਉਹ ਵੀ ਬਸ ਨਾ। ਪਤਾ ਨਹੀਂ ਕੀ ਮਾੜੀ ਹੱਥ ਪਈ ਆ। ਆਰਾਮ ਬੰਦਾ ਕਰ ਲਵੇ।
ਜੋਤੀ, ਜਾ ਦੇਖ, ਪਾਪਾ ਤੇਰੇ ਪਰਚੀਆਂ ਕੱਟਣ ਚਲੇ ਗਏ।
ਤੇ ਪਾਪਾ ਦੇ ਹੱਥ 'ਚ ਰੰਬਾ ਫੜ ਕੇ ਬੈਠਾ ਏ।
ਦੱਸ ਤਾਂ, ਗਮਲਿਆਂ ਦੀ ਗੁੱਡਣ ਲਈ ਕਿਹਾ ਸੀਗਾ, ਉਹ ਹਜੇ ਤੱਕ ਇੱਥੇ ਹੀ ਬੈਠਾ। ਜਾ ਉਠਾ ਕੇ ਲਿਆ ਪਾਪਾ ਨੂੰ।
ਆ ਜਾਓ।
ਮੈਂ ਤਾਂ ਤੈਨੂੰ ਕਿਹਾ ਚਾਰ ਤਾਂ ਗਮਲੇ ਆ, 2-10 ਮਿੰਟ ਲੱਗਣੇ ਸੀਗੇ ਗਮਲੇ ਗੁੱਡਣ ਨੂੰ।
ਉਹ ਹੁਣ ਗਮਲੇ ਤਾਂ ਗੁੱਡ ਲੈਣ ਦੇ ਨਾਲੇ ਗਮਲੇ।
ਘੰਟਾ ਹੋ ਗਿਆ ਤੈਨੂੰ ਗਮਲਿਆਂ ਦੁਆਲੇ ਲੱਗੇ ਨੂੰ।
ਚਾਰ ਗਮਲੇ ਆ।
ਚਾਰ ਗਮਲੇ ਆ।
ਹਾਂ, ਟਾਈਮ ਲੱਗਦਾ।
ਇੰਨਾ ਵੀ ਆਲਸ ਚੰਗਾ ਨਹੀਂ ਹੁੰਦਾ ਹੈਗਾ।
ਕਾਹਦਾ?
ਪਰਚੀਆਂ ਕਟਾਣ ਕਦੋਂ ਜਾਏਗਾ? ਹੁਣ ਰਸ਼ ਪੈ ਗਿਆ ਹੋਣਾ ਉੱਥੇ।
ਮੈਂ ਜਾਨਾ, ਮੈਂ ਥੱਕ ਗਿਆ, ਮੈਨੂੰ ਮਾੜਾ ਜਿਹਾ ਆਰਾਮ ਕਰ ਲੈਣ ਦੇ।
ਲੈ ਹੋਰ ਥੱਕ ਗਿਆ ਇੱਥੇ।
ਜਾਨਾ ਫੇਰ। ਹਾਂ।
ਥਕਾਵਟ ਬਹੁਤ ਛੇਤੀ ਹੋ ਜਾਂਦੀ ਐ ਤੈਨੂੰ। ਜੋਤੀ, ਦੇਖ ਕੀ ਕਰਦਾ ਏ। ਕਿੰਨਾ ਆਲਸੀ ਬੰਦਾ ਇਹ, ਦੱਸ ਕੀ ਕਰਾਂ ਇਹਦਾ।
ਅੰਮਾ, ਤਾਂ ਆਪਾਂ ਆਪੇ ਪਰਚੀ ਕਟਾ ਆਂਦੇ, ਪਾਪਾ ਨੇ ਨਹੀਂ ਜਾਣਾ, ਪਿਛਲੀ ਵਾਰ ਵੀ ਰਹਿ ਗਏ ਸੀਗੇ, ਉਹ ਤਾਂ ਨਾਨੀ ਹੁਣੀ ਦੇ ਗਏ ਸੀਗੇ।
ਆਹੋ ਪੁੱਤ, ਇਹ ਤਾਂ ਹੈ। ਮੈਂ ਤਾਂ ਹੀ ਕਹਿੰਨੀ ਅੱਜ ਤੇਰੇ ਮਾਮੇ ਹੁਣਾਂ ਨੇ ਆਣਾ ਕੁੜੀਆਂ ਨੂੰ ਛੱਡਣ, ਮੈਂ ਤਾਂ ਕਹਿੰਨੀ ਵੀ ਇਹ ਪਰਚੀ ਕਟਾਣ ਚੱਲ ਜਾਏ, ਮੈਂ ਘਰ ਰਵਾਂ। ਚੱਲ ਦੇਖਦੇ ਆ ਹੁਣ।
ਅੰਮਾ, ਪਾਪਾ ਨੇ ਕਿੱਥੇ ਜਾਣਾ, ਤੁਹਾਨੂੰ ਪਤਾ ਤਾਂ ਹੈਗਾ ਆ।
ਆਹੋ ਪੁੱਤ, ਉਹਦਾ ਪਤਾ ਤਾਂ ਹੈਗਾ। ਚੱਲ ਮੈਂ ਦੇਖਦੀ ਆ ਫਿਰ, ਜਾਂਦੇ ਭੇਜਦੀ ਆ, ਚੱਲ।
ਜੋਤ।
ਜੋਤ, ਦੇਖ ਬਾਹਰ ਕੋਈ ਆਵਾਜ਼ਾਂ ਮਾਰਦਾ।
ਹੈਲੋ, ਇਹ ਕੌਣ ਹੈ? ਇਹ ਮੇਰੇ ਮਾਮੇ ਦੀਆਂ ਕੁੜੀਆਂ ਆਈਆਂ ਹੋਈਆਂ। ਅੱਛਾ, ਆ ਜਾ ਖੇਲੀਏ। ਆ ਜਾ। ਤੂੰ ਅੰਦਰ ਆ ਜਾ, ਬਾਹਰ ਖੜੀ।
ਲੈ ਜਸ਼ਨ ਵੀ ਆ ਗਈ। ਹੋਰ ਜਸ਼ਨ ਪੁੱਤ, ਕੀ ਕਰਦੇ ਸੀ?
ਆਂਟੀ ਜੀ, ਮੈਂ ਛੁੱਟੀਆਂ ਦਾ ਕੰਮ ਕਰਦੀ ਸੀ।
ਅੱਛਾ। ਕੀਰਤ, ਤੂੰ ਛੁੱਟੀਆਂ ਦਾ ਕੰਮ ਕਰਿਆ ਪੁੱਤ?
ਭੂਆ ਜੀ, ਮੇਰਾ ਥੋੜਾ ਜਿਹਾ ਰਹਿੰਦਾ, ਮੈਂ ਥੋੜਾ ਜਿਹਾ ਕਰ ਲਿਆ।
ਅੱਛਾ, ਤੂੰ ਮਿਰਚੇ ਜਈਏ, ਤੂੰ ਕੰਮ ਕਰ ਲਿਆ? ਹੋ ਗਿਆ?
ਭੂਆ ਜੀ, ਇਹਨੇ ਕਾਪੀ ਨੂੰ ਹੱਥ ਹੀ ਨਹੀਂ ਲਾਇਆ।
ਅੱਛਾ, ਝੂਠ ਬੋਲਦੀ ਆ, ਕੰਮ ਕੀਤਾ ਨਹੀਂ ਹੈ। ਚੱਲ ਕੋਈ ਗੱਲ ਨਹੀਂ, ਹਜੇ ਛੁੱਟੀਆਂ ਹੈਗੀਆਂ ਵਾ, ਕਰ ਲੂਗੀ ਜਾ ਕੇ, ਹਨਾ।
ਭੂਆ ਜੀ, ਫੁੱਫੜ ਕਿੱਥੇ ਗਏ?
ਉਹ ਤਾਂ ਫੁੱਫੜ ਤੁਹਾਡਾ ਪਰਚੀਆਂ ਕਟਾਣ ਗਿਆ ਹੋਇਆ, ਅੱਜ ਦਾਣੇ ਮਿਲਣੇ ਆ। ਹਾਂ, ਪਰਚੀ ਕਟਾਣ ਗਏ। ਕੋਈ ਗੱਲ ਨਹੀਂ, ਆ ਲੈਣ ਦੋ, ਆ ਜਾਣਾ ਉਹਨਾਂ ਨੇ, ਫੇਰ ਮੰਗਾਨੇ ਤੁਹਾਡੇ ਲਈ ਖਾਣ ਲਈ ਕੁਛ, ਹਨਾ। ਆਹੋ, ਫੇਰ ਦੱਸਿਓ ਉਹਨਾਂ ਨੂੰ। ਹੁਣ ਕਿਆ ਖਾਣਾ ਹੈ ਅੱਜ? ਪੀਜ਼ਾ ਖਾਣਾ ਹੈ? ਚੱਲ ਕੋਈ ਗੱਲ ਨਹੀਂ, ਤੁਹਾਡੇ ਫੁੱਫੜ ਨੂੰ ਆ ਲੈਣ ਦੋ, ਫੇਰ ਆਪਾਂ ਪੀਜ਼ਾ ਮੰਗਾਵਾਂਗੇ।
ਤੈਂ ਪੀਜ਼ਾ ਖਾਣਾ? ਤੈਂ ਵੀ ਪੀਜ਼ਾ ਖਾਣਾ? ਮੰਮਾ, ਪਾਪਾ ਉਦਣ ਮੇਰੇ ਬਰਥਡੇ ਤੇ ਗੋਲਗੱਪੇ ਲੈਣ ਗਿਆ, ਉੱਥੇ ਹੀ ਸੋ ਗਿਆ ਸੀਗਾ।
ਆਹੋ ਪੁੱਤ, ਚਲੋ ਕੋਈ ਗੱਲ ਨਹੀਂ, ਦੇਖ ਲੈਨੇ ਆ ਅੱਜ ਕੀ ਕਰਦਾ।
ਆਂਟੀ ਜੀ, ਮੈਂ ਸਵੇਰੇ ਕੋਠੇ ਤੇ ਚੜ੍ਹੀ, ਅੰਕਲ ਉੱਥੇ ਗਮਲਿਆਂ ਕੋਲ ਬੈਠੇ ਕੀ ਕਰਦੇ ਸੀ?
ਆਹੋ ਪੁੱਤ, ਹੋਰ ਲਾਂਦਾ ਸੀ ਝੋਨਾ ਅੰਕਲ ਤੇਰਾ ਗਮਲਿਆਂ ਕੋਲ ਬੈਠਾ।
ਆਂਟੀ ਜੀ, ਇੱਕ ਦਿਨ ਐਤਵਾਰ ਨੂੰ ਅੰਕਲ ਗੇਟ ਸਾਫ਼ ਕਰਦੇ ਸੀਗੇ, ਕਿੰਨਾ ਘੰਟਾ ਉੱਥੇ ਹੀ ਖੜੇ ਰਹੇ ਫਿਰ ਉਹ?
ਹੋਰ ਕਿਆ, ਗੇਟ ਸਾਫ਼ ਕਰਦੇ ਕਰਦੇ ਉਸ ਦਿਨ ਉੱਥੇ ਖੜੇ ਖੜੇ ਹੀ ਸੌਂ ਗਏ, ਆਖੇ ਮੈਨੂੰ ਨੀਂਦ ਆ ਗਈ।
ਅੰਕਲ ਜੀ, ਆਹੋ, ਅੰਕਲ ਬਹੁਤ ਆਲਸੀ ਜਿਹੇ ਆ।
ਹਾਂ, ਬਹੁਤ ਆਲਸੀ ਆ।
ਮੰਮਾ ਜੀ, ਹੁਣ ਤਾਂ ਮੈਨੂੰ ਮੇਰੀਆਂ ਸਾਰੀਆਂ ਸਹੇਲੀਆਂ ਆਲਸੀ ਆਲਸੀ ਕਰਕੇ ਛੇੜਦੀਆਂ ਹੈਗੀਆਂ।
ਹੋਰ ਪੁੱਤ ਕੀ ਕਰੀਏ, ਹੁਣ ਤਾਂ ਮੈਨੂੰ ਵੀ ਸਾਰੇ ਮਹੱਲੇ ਵਾਲੇ ਏਦਾਂ ਹੀ ਕਹਿੰਦੇ ਆ, ਆਲਸੀ ਆਲਸੀ। ਕੀ ਕਰੀਏ ਹੁਣ ਇਸ ਬੰਦੇ ਦਾ, ਇਹਦੇ ਆਲਸ ਨੇ ਸਾਨੂੰ ਪਤਾ ਨਹੀਂ ਕੀ ਕਰਾਣਾ ਵਾ ਸਾਡੇ ਤੋਂ।
ਦੱਸੋ ਇਹਨੂੰ, ਕਿਹੜੇ ਸਕੂਲੇ ਪੜ੍ਹਦੀ ਆ? ਸੰਤ ਬਾਬਾ ਖੇਮ ਸਿੰਘ ਮਾਡਲ ਹਾਈ ਸਕੂਲ ਆਜ਼ਾਦਪੁਰ। ਤੁਹਾਡੇ ਸਕੂਲੇ ਤੁਹਾਨੂੰ ਕੀ ਪੜ੍ਹਾਉਂਦੇ ਆ? ਪੋਇਮਾਂ ਵੀ ਪੜ੍ਹਾਉਂਦੇ ਹੁੰਦੇ ਆ? ਹਾਂ। ਸੁਣਾਓ ਤਾਂ ਫਿਰ। Twinkle twinkle little star, how I wonder what you are, up the above the world so high, like a diamond in the sky.
لے وی ਮੇਰੀ ਧੀਆਂ ਕਿਆ ਕਰਦੀਆਂ ਵਾ?
ਪੋਇਮਾਂ ਗਾਂਦੀਆਂ ਸੀ ਅਸੀਂ।
ਪੋਇਮਾਂ ਗਾਂਦੇ ਆ, ਵਾਹ ਜੀ ਵਾਹ, ਮੈਨੂੰ ਵੀ ਸੁਣਾਓ। ਚੱਲ ਤੂੰ ਸੁਣਾ ਪ੍ਰੀਤ ਮੈਨੂੰ poem.
Twinkle, twinkle, little star, how I wonder what you are. Up above the world so high, like a diamond in the sky.
Very good, clapping. ਚੱਲ ਸ਼ਾਬਾਸ਼। ਲੈ, ਆ ਗਿਆ ਤੁਹਾਡਾ ਫੁੱਫੜ। ਆ ਗਿਆ।
ਲੈ ਤਾਂ, ਆ ਕਿੱਥੋਂ ਆਈਆਂ?
ਉਹ ਤਾਂ ਫੁੱਫੜ ਨੂੰ ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਇਹ ਕਦੋਂ ਆਈਆਂ?
ਇਹ ਭਾਜੀ ਆਏ ਸੀ, ਛੱਡ ਕੇ ਮੁੜ ਗਏ।
ਅੱਛਾ।
ਪਾਪਾ ਜੀ, ਪਰਚੀ ਕਟਾ ਲਈ ਦਾਣਿਆਂ ਦੀ?
ਕਟਾ ਆਂਦੀ। ਆ ਦਿੱਤਾ।
60 ਕਿੱਲੋ ਦਾਣੇ ਮਿਲੇ ਆਪਾਂ ਨੂੰ।
ਹਾਂ, 60 ਕਿੱਲੋ ਮਿਲੇ ਆ।
ਸ਼ੁਕਰ ਆ, ਕੋਈ ਕੰਮ ਤਾਂ ਨਿਬੜਿਆ।
ਲੈ, ਪਤਾ ਕਿੰਨਾ ਟਾਈਮ ਲੱਗਿਆ ਧੁੱਪ 'ਚ ਉੱਥੇ ਖੜੇ, ਬੁਰਾ ਹਾਲ ਉੱਥੇ।
ਤੈਨੂੰ ਆਲਸ ਪੈਂਦਾ ਹੋਣਾ ਵਾ। ਮੈਂ ਜਾ ਕੇ ਘਰ ਸੋਵਾਂ।
ਨਾ।
ਮੈਂ ਕਹਿੰਦੀ ਕਿਤੇ ਸੁੱਤੇ ਤਾਂ ਨਹੀਂ ਪਏ ਸੀ ਉੱਥੇ, ਸਵੇਰ ਦੀ ਸ਼ਾਮ ਹੋ ਗਈ, ਹੁਣ ਮੁੜੇ ਆ। ਸਾਰਾ ਪਿੰਡ ਲੈ ਕੇ ਮੁੜ ਗਿਆ ਹੋਣਾ, ਤੈਨੂੰ ਹੁਣ ਵਾਰੀ ਤਾਂ ਆਈ ਹੋਣੀ ਤੇਰੀ।
ਪਾਣੀ ਪਿਲਾ ਦੇ ਪੁੱਤ ਮੈਨੂੰ ਮਾੜਾ ਜਿਹਾ।
ਜਾ ਜੋਤ, ਪਾਣੀ ਲਿਆ ਦੇ।
ਕਿੱਦਾਂ ਸੀ ਤੁਹਾਡੇ ਡੈਡੀ ਮੰਮੀ? ਠੀਕ ਸੀ? ਚਾਹ ਚੂਹ ਵੀ ਪਿਲਾਈ ਨਿਆਣਿਆਂ ਨੂੰ?
ਲੈ ਹੋਰ, ਚਾਹ ਪੀ ਕੇ, ਦੁਪਹਿਰ ਦਾ ਖਾਣਾ ਦਾਣਾ ਖਾ ਕੇ।
ਅੱਛਾ।
ਸ਼ਾਮ ਨੂੰ ਖਾਣ ਨੂੰ ਕਹਿੰਦੀ ਆ, ਫੁੱਫੜ ਤੋਂ ਮੰਗਾਣਾ ਅਸੀਂ ਖਾਣ ਨੂੰ। ਪੀਜ਼ਾ ਖਾਣ ਨੂੰ ਕਹਿੰਦੀ ਆ।
ਪੀਜ਼ਾ ਖਾਣਾ? ਪੀਜ਼ਾ ਖਵਾ ਦਿੰਦੇ ਆ।
ਹਾਂ।
ਹਾਂ।
ਜਾ ਕੇ ਪੀਜ਼ਾ ਲਿਆ ਕੇ ਦੇਈਂ। ਇਹ ਨਾ ਹੋਵੇ ਵੀ ਤੂੰ ਸੌਂ ਜਾਵੇਂ।
ਕੋਈ ਨੀ, ਮੈਂ ਨਹਾ ਕੇ ਜਾਂਦਾ, ਮੈਂ ਨਹਾ ਲਵਾਂ ਮਾੜਾ ਜਿਹਾ, ਫੇਰ ਜਾਂਦਾ ਪਾਣੀ ਪੀ ਕੇ।
ਥੱਕ ਗਿਆ। ਹਾਂ।
ਪੀਜ਼ਾ ਖਿਲਾ ਦਿੰਦੇ ਆ।
ਚੱਲ ਉੱਠ ਜਾ ਹੁਣ, ਪਾਣੀ ਪੀ ਲਿਆ, ਨਹਾ ਕੇ ਨਿਆਣੇ ਨੂੰ ਪੀਜ਼ਾ ਲਿਆ ਦੇ।
ਲਿਆ ਦੇ। ਨਹਾ ਲਵਾਂ ਪਹਿਲਾਂ।
ਆਹੋ, ਉੱਠ। ਜੋਤ, ਦੇਖ ਤੇਰਾ ਪਾਪਾ ਅੰਦਰ ਹੀ ਪੈ ਗਿਆ ਹੋਣਾ ਫੇਰ। ਮੈਨੂੰ ਲੱਗਦਾ ਸੌਂ ਗਿਆ ਫੇਰ।
ਹਾਂਜੀ, ਸੁੱਤੇ ਪਏ ਆ।
ਦੱਸ ਤਾਂ। ਓ ਉੱਠ ਜਾ ਹੁਣ, ਉੱਠ ਕੇ ਨਿਆਣੇ ਨੂੰ ਲਿਆ ਦੋ ਪੀਜ਼ਾ, ਨਹਾ ਲੋ। ਦੱਸ ਤਾਂ, ਆਲਸ ਨਹੀਂ ਛੱਡਣਾ ਹੈਗਾ। ਉੱਠ ਜਾ ਹੁਣ ਫਟਾਫਟ। ਓ ਜਾ ਬਾਬਾ, ਨਹਾ ਕੇ ਨਿਆਣੇ ਨੂੰ ਪੀਜ਼ਾ ਲਿਆ ਦੇ।
ਲਿਆ ਦੇਣਾ ਪੀਜ਼ਾ।
ਹੋਰ?
ਪੀਜ਼ਾ ਹੋਣਾ ਹੋਇਆ।
ਦੱਸ।
10 ਮਿੰਟ ਆਰਾਮ ਕਰਨਾ, ਉਹ ਵੀ ਨਾ ਤੁਸੀਂ ਬਸ।
ਜਾ, ਜਾ, ਨਹਾ ਲਾ ਜਾ ਕੇ।
ਪੀਜ਼ਾ ਲਿਆ ਦਿਓ ਨਿਆਣਿਆਂ ਨੂੰ, ਦੱਸ ਇੰਨੀ ਗਰਮੀ 'ਚ ਜਾਣਾ ਸੌਖਾ ਆ? ਨਵਾਂ ਹੀ ਕੰਮ ਆ।
ਆ ਜਾ ਹੁਣ, ਨਹਾ ਨਹੀਂ ਹੋਇਆ ਹਜੇ।
ਬਸ ਹੁਣ ਇਹਨੇ ਸਿਰ ਖਾਣ ਲੱਗ ਪੈਣਾ। ਇੱਥੇ ਨਹਾ ਲੈਂਦੇ। ਇੱਥੇ ਨਹਾ ਲੈਂਦੇ, ਕਿਹੜਾ ਨਹਾ ਰਿਹਾ। ਰੌਲਾ ਪਾਉਣ ਲੱਗ ਪੈਣਾ।
ਲੈ ਦੱਸ, ਡੇਢ ਘੰਟਾ ਹੋ ਗਿਆ ਹੁਣ ਅੰਦਰ ਵੜੇ ਨੂੰ, ਨਹਾ ਕੇ ਨਹੀਂ ਨਿਕਲਿਆ ਹੈਗਾ। ਨਹਾ ਆਇਆ?
ਹੋਰ।
ਡੇਢ ਘੰਟਾ ਲਾਤਾ ਨਹਾਉਣ ਲਈ ਤੇ।
ਨਾ, ਡੇਢ ਘੰਟਾ ਲਾਤਾ, ਨਹਾਉਣਾ ਹੀ ਸੀ ਹੁਣ।
ਸੌਂ ਗਿਆ ਹੁਣ ਨਾ, ਡੇਢ ਘੰਟਾ ਨਹਾਉਣ ਨੂੰ ਲਾਤਾ।
ਨਹਾਉਣਾ ਹੁਣ, ਨਹਾਉਣ ਨੂੰ ਟਾਈਮ ਲੱਗਦਾ, ਨਹਾ ਉੱਦੇ ਹੋ ਜਾਂਦਾ। ਨਹਾਉਣਾ ਬੰਦੇ ਨੇ, ਮਰ ਕੇ ਨਹਾਉਣਾ ਹੁੰਦਾ।
ਨਿਆਣਿਆਂ ਨੂੰ ਭੁੱਖ ਲੱਗੀ ਹੈ, ਟਾਈਮ ਹੁੰਦਾ ਕੁਛ ਖਾਣ ਦਾ, ਕਰਦੇ ਤੈਨੂੰ ਕਹਿੰਦੇ ਆ।
ਲੈ, ਕੋਈ ਨਹੀਂ, ਪੀਜ਼ਾ ਕੱਲ੍ਹ ਨੂੰ ਖਿਲਾ ਦੇਵਾਂਗੇ, ਅੱਜ ਕੁਝ ਹੋਰ ਬਣਾ ਕੇ ਖਿਲਾ ਦਿਓ। ਵਾਹ।
ਖਾ ਲਿਆ ਪੀਜ਼ਾ ਹੁਣ?
ਸਾਡੇ ਨਾਲ ਤਾਂ ਏਦਾਂ ਹੀ ਹੁੰਦੀ ਆ, ਸਵੇਰ ਦੀ ਚੀਜ਼ ਕਹੀਏ ਸਾਨੂੰ ਤਾਂ ਦੂਏ ਦਿਨ ਮਿਲਦੀ ਹੈ ਖਾਣ ਨੂੰ। ਹਨਾ ਜੋਤੀ, ਏਦਾਂ ਹੀ ਹੁੰਦੀ ਤੇਰੇ ਜਨਮ ਦਿਨ ਤੇ?
ਪਾਪਾ ਜੀ ਖਿਲਾਤੇ ਇਹਨਾਂ ਨੂੰ ਪੀਜ਼ੇ, ਸਾਨੂੰ ਗੋਲ ਗੱਪੇ ਖਿਲਾਤੇ ਸੀ, ਇਹਨਾਂ ਨੂੰ ਪੀਜ਼ੇ ਖਿਲਾ ਦਿੱਤੇ ਹੁਣ।
ਹੋਰ ਕਿਆ।
ਉਹ ਪੁੱਤ, ਪੀਜ਼ਾ ਖਾ ਕੇ ਢਿੱਡ ਦੁਖਣ ਲੱਗ ਪੈਂਦਾ ਰਾਤ ਨੂੰ, ਖੰਘ ਹੋ ਸਕਦੀ, 20 ਬਿਮਾਰੀਆਂ ਹੁੰਦੀਆਂ। ਪੀਜ਼ਾ ਨਹੀਂ ਖਾਈਦਾ, ਫੇਰ ਖਾਵਾਂਗੇ ਕਿਸੇ ਦਿਨ ਲਿਆ ਕੇ। ਆਹੋ।
ਦੇਖ ਤਾਂ ਕਿੱਦਾਂ ਅੱਖਾਂ ਮੀਟੀ ਜਾਂਦਾ ਏ। ਜੋਤੇ, ਚੱਲ ਜਾ ਦੁਕਾਨ ਤੋਂ ਚੌਲ ਲੈ ਆ, ਆਪਾਂ ਚੌਲ ਬਣਾ ਕੇ ਖਵਾ ਦਿੰਦੇ ਨਿਆਣੇ ਨੂੰ, ਹਨਾ, ਭੁੱਖ ਲੱਗੀ। ਜਾ, ਜਾ ਬਾਬਾ, ਜਾ ਕੇ ਸੌਂ ਜਾ।
ਖਿਲਾ ਦੋ, ਚੌਲ ਖਿਲਾ ਦੋ।
ਪੀਜ਼ਾ ਖਾਣ ਨਾਲ ਢਿੱਡ ਤੇ ਖੰਘ ਹੋ ਜਾਂਦੀ ਹੈ?
ਨਹੀਂ, ਨਹੀਂ ਪੁੱਤ, ਕੁਛ ਨਹੀਂ ਹੁੰਦਾ। ਦੇਖ ਲੈ ਪੁੱਤ, ਕਹਿੰਦੇ ਹੁੰਦੇ ਆ ਨਾ ਤੁਹਾਡੇ ਘਰ ਫੁੱਫੜ ਤੁਹਾਡਾ ਆਲਸੀ ਆ, ਆਲਸੀ ਆ। ਦੇਖ ਲਿਆ, ਇਸ ਤਰ੍ਹਾਂ ਆਲਸੀ ਆ ਫੁੱਫੜ।
ਮੰਮਾ, ਜਦੋਂ ਪਾਪਾ ਮਾਮੇ ਹੋਣਾਂ ਕੇ ਜਾਂਦੇ ਹੁੰਦੇ, ਉਦੋਂ ਤਾਂ ਉੱਥੇ ਕੁਛ ਨਾ ਕੁਛ ਖਾਂਦੇ ਰਹਿੰਦੇ ਆ, ਉਦੋਂ ਨੀ ਪਾਪਾ ਦਾ ਢਿੱਡ ਦੁਖਦਾ ਹੈਗਾ। ਹੁਣ ਜਦੋਂ ਪਾਪਾ ਤੁਹਾਡੇ ਜਾਇਆ ਕਰੂੰਗੇ, ਹਨਾ, ਕੁਛ ਖਾਇਆ ਕਰੂੰਗੇ, ਤਾਂ ਕਹਾ ਤੁਸੀਂ ਰਹਿਣ ਦਿਓ, ਤੁਹਾਡਾ ਵੀ ਢਿੱਡ ਦੁਖਣ ਲੱਗ ਜਾਣਾ।
ਹਾਂ, ਏਦਾਂ ਹੀ ਕਿਹੋ ਤੁਸੀਂ, ਹਨਾ, ਹੋਰ ਕਿਆ।